ਨੇ ਇਹ ਆ ਰਿਹਾ ਹੈ ਨਾ ਉਹ ਜਿੰਨਾ ਦੇ ਨਾ ਤੇਰੀ ਹੈ ਚਾਹੇ ਤੇ ਮਾਰੀ ਵਾਪਸ ਨਹੀਂ ਇਹ ਫਿਰ ਹੈ ਨਾ ਮਿਲ ਨਹੀਂ ਸਕਦਾ ਹਾਂ ਰੋੜ ਮਤ ਇਧਰ ਰੋੜ ਆ ਲੈ ਇਹ ਗੇਲੇ ਨੂੰ ਤੋੜ ਕੇ ਨਾ ਇਧਰਲੇ ਪਾਸੋਂ ਦੀ ਜੰਪ ਮਾਰ ਕੇ ਨਾ ਅੰਦਰ ਵੜੇ ਜਿਹੜੇ ਆ ਅਮਰੀਕਾ ਦੇ ਦੋ ਤਿੰਨ ਆਦਮੀ ਫੀਰੇ ਹੈਗੇ ਬਾਅਦ ਵਿੱਚ ਇਹ ਹਮ ਤਾਂ ਸਟਾਰਟਿੰਗ ਕਰਾ ਦਿੱਤਾ ਥੋੜਾ ਦੇਖ ਪਾਉਂਦਾ challenge <laughs> <laughs> o Obrigado. you ਹਾਂਜੀ ਵੀਰ ਜੀ ਕੀ ਨਾਮ ਜੀ ਮਕੇਸ਼ ਭਗਤ ਮਕੇਸ਼ ਜੀ ਕੀ ਗੱਲਬਾਤ ਹੋਈ ਹੈ ਗੱਲਬਾਤ ਭਾਜੀ ਅਸੀਂ ਨਾ ਐਕਚੁਅਲੀ ਬਾਹਰ ਗਏ ਸੀ ਆਪਣੇ ਸਹੁਰਿਆਂ ਦੇ ਤੇ ਸਵੇਰੇ ਅਸੀਂ ਆ ਕੇ ਦੇਖਿਆ ਕਿ ਘਰ ਦੇ ਵਿੱਚ ਚੋਰ ਜਿੱਦਾਂ ਅੰਦਰ ਵੜ ਕੇ ਦਰਵਾਜ਼ੇ ਤੋੜ ਕੇ ਜਿੰਨਾ ਸਮਾਨ ਸੀ ਅੰਦਰੋਂ ਉਹ ਲੈ ਕੇ ਗਏ ਜਿੰਨਾ ਹੋ ਸਕੇ ਉਹਨਾਂ ਕੋਲ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ 4.5-5 ਲੱਖ ਦਾ ਹੋਣਾ ਕਰੀਬ 4-5 ਲੱਖ ਰੁਪਏ ਦਾ। ਹਾਂਜੀ ਹਾਂਜੀ। ਇਸ ਦੇ ਸਬੰਧ ਵਿੱਚ ਪੁਲਿਸ ਨੂੰ ਸੂਚਨਾ ਦਿੱਤੀ। ਹਾਂਜੀ ਪੁਲਿਸ ਨੂੰ ਸੂਚਨਾ ਦਿੱਤੀ। ਸੀਸੀਟੀਵੀ ਕੈਮਰਾ ਵਗੈਰਾ ਲੱਗੇ ਹੋਏ ਆਪਣੇ? ਸੀਸੀ ਕੈਮਰੇ ਨਹੀਂ ਲੱਗੇ ਬਾਜੀ ਕਿਉਂਕਿ ਇੱਥੇ ਨਾ ਵਿਜ਼ਿਟਿੰਗ ਘੱਟ ਆਈਦਾ ਇੱਥੇ ਤਕਰੀਬਨ 2-3 ਹਫ਼ਤੇ ਵਾਸਤੇ ਆਉਣਾ ਜਾਂ ਮਹੀਨੇ ਵਾਸਤੇ ਆਉਣਾ। ਤੇ ਫਿਰ ਇੰਨੀ ਕਦੇ ਵਾਰਦਾਤ ਸਾਡੇ ਇਦਾਂ ਹੋਈ ਨਹੀਂ ਅੱਗੇ ਪਹਿਲੇ। ਤੁਸੀਂ ਕਿਹੜੀ ਜਗ੍ਹਾ ਰਹਿੰਦੇ? ਮੈਂ ਰਹਿਣਾ ਯੂਨਾਈਟਿਡ ਸਟੇਟ। ਓਕੇ। ਕੈਲੀਫੋਰਨੀਆਂਸ। ਤੇ ਕਦੋਂ ਆਏ ਤੁਸੀਂ ਉੱਥੋਂ? ਮੈਨੂੰ 3 ਹਫ਼ਤੇ ਹੋਏ ਆਇਆ। 3 ਹਫ਼ਤੇ ਹੋਏ। ਹਾਂਜੀ ਤੇ ਅੱਜ ਆ ਕੇ ਦੇਖ ਨਹੀਂ ਇਹ ਤੇ ਬੈਕ ਐਂਡ ਫੋਰਥ ਰਹੇ ਅਸੀਂ ਪਰਸੋਂ ਚੌਥੀ ਵੀ ਐਸੀ ਠੀਕ ਠਾਕ ਸੀ ਓਕੇ ਹਾਂਜੀ ਮੈਂ ਪਰਸੋਂ ਚੌਥੀ ਸਹੁਰਿਆਂ ਦੇ ਗਿਆ ਤੇ ਅੱਜ ਸਵੇਰੇ ਐ 9:30 ਵਜੇ ਜਦੋਂ ਆ ਕੇ ਦੇਖਿਆ ਤੇ ਵਾਰ ਦਾ ਤੋਂ ਹੈ ਤੇ ਜੇ ਗੱਲ ਕਰੀਏ ਸਮਾਨ ਕਿੰਨਾ ਸੀਗਾ ਸਮਾਨ ਗਿਫਟ ਸੀ ਮੈਂ ਲੈ ਕੇ ਆਇਆ ਜਿਹੜੇ ਦੇਣੇ ਸੀ ਫੈਮਿਲੀ ਨੂੰ ਤੇ ਹੋਰ ਸਮਾਨ ਸੀ ਥੋੜਾ ਯਾਰਾਂ ਦੋਸਤਾਂ ਜਿਹੜਾ ਕਿਸੇ ਨੂੰ ਦਿੱਤਾ ਸੀ ਦੇਣ ਜਾਣਾ ਸੀ ਉਹਨਾਂ ਨੂੰ ਸੋਨਾ ਚਾਂਦੀ ਵਗੈਰਾ ਵੀ ਸੀ ਹਾਂਜੀ ਥੋੜਾ ਉਹ ਵੀ ਹਾਂਜੀ ਸੀ ਤੇ ਡਾਲਰ ਵਗੈਰਾ ਡਾਲਰ ਮੇਰੇ ਕੋਲ 3600 ਡਾਲਰ ਸੀ ਜਿਹੜਾ ਲੈ ਕੇ ਗਏ ਆ ਬਾਕੀ 40 ਤੇ 1000 ਮੈਂ ਕਿ 35 ਤੋਂ 40000 ਇੰਡੀਅਨ ਕਰੰਸੀ ਸੀ ਜ਼ਿਆਦੀ ਜਿਹੜੀ ਉਹ ਮਿਸਿੰਗ ਆ ਵਿੱਚੋਂ ਹਾਂਜੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹਾਂਜੀ ਬਿਲਕੁਲ ਜੀ ਬਿਲਕੁਲ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਹਾਂ ਹੁਣ ਕੀ ਜੋ ਹੈਪਨ ਹੋ ਗਿਆ ਉਹ ਤਾਂ ਹੋ ਹੀ ਗਿਆ ਬਾਕੀ ਪ੍ਰਸ਼ਾਸਨ ਕੋਈ ਹੀ ਹੈਲਪ ਮੰਗਦੇ ਹਾਂ ਕਿ ਚਲੋ ਅਗੋਂ ਵਾਰਦਾਤ ਜਿਹੜੀ ਹੈ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ ਬੇਸਿਕਲੀ ਸਪੈਸ਼ਲੀ ਜਿਹੜੇ ਬਾਹਰੋਂ ਐਨ ਆਰ ਆਈ ਬੰਦੇ ਆਉਂਦੇ ਕਿਉਂਕਿ ਬੇਫਿਕਰ ਹੋ ਕੇ ਆਉਂਦੇ ਵਿਚਾਰੇ ਜੋ ਦੇਦਾਂ ਦਾ ਹੈਪਨ ਹੁੰਦਾ ਤਾਂ ਫਿਰ ਉਹਨਾਂ ਨੂੰ ਥੋੜਾ ਦੁੱਖ ਲੱਗਦਾ ਜੇ ਗੱਲ ਕਰੀਏ ਆਪਣੇ ਅਸੇ-ਪਾਸੇ ਜਿਹੜਾ ਤੁਸੀਂ ਕੋਈ ਸੀਸੀਟੀਵੀ ਕੈਮਰੇ 'ਚ ਕਿਸੇ ਨੂੰ ਦੇਖਿਆ? ਹਾਂਜੀ ਪੁਲਿਸ ਡਿਪਾਰਟਮੈਂਟ ਆਈ ਸੀ ਉਹਨਾਂ ਨੇ ਦੇਖਿਆ। ਆਦਮੀ ਹੈ ਸੀ, ਦੋ ਆਦਮੀ ਮਰਕਰ ਉਹ ਕੰਦ ਟੱਪ ਕੇ ਅੰਦਰ ਵੜੇ ਆ। ਤੇ ਸਮਾਨ ਸਮੋਹ ਉਹਨਾਂ ਦੇ ਹੱਥ 'ਚ ਸੀ। ਮੁਰਕਫੇ ਕੰਦ ਟੱਪ ਕੇ ਵਾਪਸ ਗਏ ਆ। ਹਾਂਜੀ ਇਹਦੇ ਇਨਵੈਸਟੀਗੇਸ਼ਨ ਉਹ ਪੂਰੇ ਕਰ ਰਹੇ ਆ ਆਪਣੇ। ਹੁਣ ਕੀ ਮੰਗ ਕਰਦੇ ਆ ਪੁਲਿਸ ਤੋਂ? ਪੁਲਿਸ ਕੋਈ ਮੰਗ ਕਰ ਰਹੇ ਕਿ ਇਨਸਾਫ ਮਿਲਣਾ ਚਾਹੀਦਾ ਇਹ। ਐਸੀ ਹਾਂਜੀ। ਤੇ ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ? ਰੌਣਡ 5 ਕ ਦਾ ਲੱਖ ਹੋ ਗਿਆ ਉਹਨਾਂ ਨੂੰ। ਹਾਂਜੀ।